ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾ ਗਾਵੇ ਕਾ ਫਲ ਪਾਵਾ। ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸਚ ਮੈਂ ਰਹਿਆ ਸਮਾਈ। ਰਹਾਉ। ਗੁਰ ਸਾਖੀ ਅੰਤਰ ਜਾਗੀ, ਤਾਂ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾ ਮਿਟਿਆ ਸਗਲ ਅੰਧਿਆਰਾ। ਗੁਰ ਚਰਨੀ ਮਨ ਲਾਗਾ, ਤਾ ਜਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ, ਤਾਂ ਸਹਜੈ ਕੈ ਘਰ ਆਇਆ। ਭਨਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਨੀ ਸਾਰੀ। ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਹੈ, ਇਹ ਸੋਰਠ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 599 ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਆਰੰਭ ਕੀਤੀ ਸੀ, ਜਿਸ ਦੇ ਵਿੱਚ ਸਮਾਪਤੀ ਵੇਲੇ ਰਹਾਉ ਵਾਲੇ ਬਚਨ ਜਿਹੜੇ ਉਹ ਆਪਾਂ ਸਾਂਝੇ ਕਰ ਰਹੇ ਸਾਂ। ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਕਹਿਣ ਲੱਗੇ, ਹੇ ਮੇਰਿਆ ਮਨਾ, ਜਦੋਂ ਤੂੰ ਗੁਰੂ ਦੇ ਬਚਨਾਂ ਦੇ ਉੱਤੇ ਤੁਰੇਂਗਾ ਤੇ ਤੈਨੂੰ ਨਾਮ ਦਾ ਖਜ਼ਾਨਾ ਉਹ ਪ੍ਰਾਪਤ ਹੋਵੇਗਾ। ਜਿਸ ਮਨੁੱਖ ਨੂੰ ਨਾਮ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ, ਉਹ ਫਿਰ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ। ਇਹ ਪਾਵਨ ਬਚਨ ਆਪਾਂ ਸਾਂਝੇ ਕਰ ਰਹੇ ਸਾਂ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸਭ ਮੈਂ ਰਹੇ, ਤਾ ਤੇ ਸੱਚ ਮੈਂ ਰਹਿਆ ਸਮਾਈ। ਰਹਾਉ। ਸੱਚ ਦਾ ਅਰਥ ਹੈ ਪਰਮਾਤਮਾ। ਜਦੋਂ ਕੋਈ ਪਰਮਾਤਮਾ ਦੇ ਬਚਨਾਂ ਦੇ ਉੱਤੇ ਤੁਰਦਾ ਹੈ, ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਗੁਰੂ ਉਹਨੂੰ ਫਿਰ ਨਾਮ ਦੀ ਦਾਤ ਦਿੰਦਾ ਹੈ। ਇਸ ਬੇਨਤੀ ਨੂੰ ਆਪਾਂ ਥੋੜ੍ਹਾ ਜਿਹਾ ਸਮਝ ਲਈਏ, ਕਿਉਂਕਿ ਸਮਾਪਤੀ ਵੇਲੇ 2 ਕੁ ਮਿੰਟ ਇੱਥੇ ਸਿਰਫ ਲੱਗੇ ਸਨ। ਸਾਡਾ ਗੁਰੂ ਦੇ ਕੋਲ ਆਉਣ ਦਾ ਮਕਸਦ ਕੀ ਹੈ, ਸਾਨੂੰ ਪਹਿਲਾਂ ਇਹ ਵੇਖਣਾ ਪਵੇਗਾ। ਤਕਰੀਬਨ 99% ਲੋਕ ਜਿਹੜੇ ਨੇ ਕੋਈ ਨਾ ਕੋਈ ਮੰਗ ਲੈ ਕੇ, ਕੋਈ ਨਾ ਕੋਈ ਆਸ ਲੈ ਕੇ ਗੁਰੂ ਦੇ ਕੋਲ ਆਉਂਦੇ ਨੇ। ਕਿਸੇ ਨੂੰ ਕੋਈ ਦੁੱਖ ਹੈ, ਆਪਣੇ ਦੁੱਖਾਂ ਦੀ ਦਾਸਤਾਨ ਸੁਣਾਉਣ ਆਉਂਦਾ ਹੈ ਗੁਰੂ ਨੂੰ। ਕਿਸੇ ਦੇ ਅੰਦਰ ਕੋਈ ਭੁੱਖ ਹੈ, ਉਹ ਆਪਣੀ ਭੁੱਖ ਦੀ ਫਰਿਆਦ ਲੈ ਕੇ ਗੁਰੂ ਦੇ ਚਰਨਾਂ 'ਚ ਆਉਂਦਾ ਹੈ। ਆਉਂਦਾ ਹਰ ਕੋਈ ਜਿਹੜਾ ਮਨੁੱਖ ਹੈ, ਕੋਈ ਨਾ ਕੋਈ ਫਰਿਆਦ ਲੈ ਕੇ, ਕੋਈ ਨਾ ਕੋਈ ਦਾਸਤਾਨ ਲੈ ਕੇ। ਪਰ ਗੁਰੂ ਘਰ ਦੇ ਵਿੱਚ ਕਿਹੜੀ ਚੀਜ਼ ਪ੍ਰਵਾਨ ਔਰ ਕਿਹੜੀ ਚੀਜ਼ ਨਹੀਂ ਪ੍ਰਵਾਨ, ਇਹ ਸਾਨੂੰ ਸਿਧਾਂਤ ਦੱਸੇਗਾ। ਕਈ ਵਾਰੀ ਮਨੁੱਖ ਦੇ ਮਨ 'ਚ ਇਹ ਭੁਲੇਖਾ ਪੈਦਾ ਹੋ ਜਾਂਦਾ ਕਿ ਮੈਂ ਬਾਣੀ ਪੜ੍ਹਾਂ ਤੇ ਮੈਨੂੰ ਸੁੱਖ ਮਿਲਣਗੇ। ਇਹਨੂੰ ਧਿਆਨ ਨਾਲ ਸੁਣਿਓ। ਮੈਂ ਨਾਮ ਜਪਾਂ, ਮੈਂ ਗੁਰੂ ਵਾਲਾ ਬਣਾਂ ਤੇ ਮੈਨੂੰ ਸੁੱਖ ਮਿਲਣਗੇ, ਇੱਦਾਂ ਦਾ ਕਿਤੇ ਨਹੀਂ ਹੈਗਾ।
ਤੁਸੀਂ ਬਾਣੀ ਪੜ੍ਹੋਗੇ, ਨਾਮ ਜਪੋਗੇ ਤੇ ਦੁੱਖ ਵੀ ਮਿਲਣੇ ਨੇ, ਇਕੱਲੇ ਸੁੱਖਾਂ ਦੀ ਲਾਲਸਾ ਨਹੀਂ ਹੈਗੀ ਮਨ ਦੇ ਵਿੱਚ। ਇਹ ਮਨ 'ਚ ਨਾ ਭੁਲੇਖਾ ਰੱਖ ਕੇ ਬਾਣੀ ਪੜ੍ਹਿਓ ਵੀ ਮੈਂ ਬਾਣੀ ਪੜ੍ਹਾਂਗਾ ਤੇ ਜ਼ਿੰਦਗੀ ਸੌਖੀ ਹੋ ਜਾਏਗੀ। ਬਾਣੀ ਪੜ੍ਹਨ ਦੇ ਨਾਲ ਕਈ ਵਾਰੀ ਜ਼ਿੰਦਗੀ ਕਠਿਨਾਈਆਂ ਨਾਲ ਭਰ ਜਾਂਦੀ ਹੈ। ਇਹ ਇੱਕ ਕੌੜਾ ਸੱਚ ਹੈ, ਕਿਉਂਕਿ ਬਾਣੀ ਜਿਹੜੀ ਉਹ ਸੱਚ ਦਾ ਮਾਰਗ ਹੈ ਤੇ ਸੱਚ ਦੇ ਮਾਰਗ ਤੇ ਚੱਲਣਾ ਇੰਨਾ ਸੌਖਾ ਨਹੀਂ ਹੁੰਦਾ। ਜਦੋਂ ਵੀ ਬਲੀ ਦੇਣੀ ਪੈਂਦੀ, ਉਦੋਂ ਸੱਚ ਨੂੰ ਹੀ ਦੇਣੀ ਪੈਂਦੀ ਹੈ। ਜਦੋਂ ਕੁਰਬਾਨੀ ਹੁੰਦੀ ਹੈ, ਉਦੋਂ ਸੱਚ ਦੀ ਹੀ ਹੁੰਦੀ ਹੈ। ਝੂਠ ਹਮੇਸ਼ਾ ਹੀ ਪਤਲੀ ਗਲੀ ਦੇ ਵਿੱਚੋਂ ਨਿਕਲ ਜਾਂਦਾ ਹੈ। ਵਕਤੀ ਤੌਰ ਤੇ ਹਮੇਸ਼ਾ ਇਉਂ ਜਾਪੇਗਾ ਕਿ ਸੱਚ ਜਿਹੜਾ ਉਹ ਹਾਰ ਗਿਆ, ਝੂਠ ਜਿੱਤ ਗਿਆ, ਪਰ ਜਦੋਂ ਤੁਸੀਂ ਸਿਧਾਂਤਕ ਤੌਰ ਤੇ ਵੇਖੋਗੇ, ਅਸਲ ਦੇ ਵਿੱਚ ਸੱਚ ਦਾ ਮੁੱਲ ਹੀ ਜਿਹੜਾ ਉਹ ਕੁਰਬਾਨੀ ਦੇ ਨਾਲ ਪੈਂਦਾ ਹੈ। ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਇੱਕ ਉਦਾਹਰਨ ਦੇ ਦਿੰਦਾ। ਪੁਰਾਣੇ ਸਮਿਆਂ 'ਚ ਜਦੋਂ ਲੱਕੜ ਦਾ ਵਪਾਰ ਹੁੰਦਾ ਸੀ ਨਾ, ਉਹ ਦਰਿਆਵਾਂ ਦੇ ਰਾਹੀਂ, ਨਦੀਆਂ ਦੇ ਰਾਹੀਂ ਹੁੰਦਾ ਸੀ। ਵੱਡੇ ਵੱਡੇ ਮੋਸ਼ੇ ਕੱਟ ਕੇ ਲੱਕੜ ਦੇ ਜਿਹੜੇ ਉਹ ਦਰਿਆ ਦੇ ਵਿੱਚ, ਨਦੀ ਦੇ ਵਿੱਚ ਸੁੱਟ ਦੇਣੇ। ਪਾਣੀ ਦੇ ਵਹਾਅ ਦੇ ਨਾਲ ਜਿਹੜੀ ਇਹ ਲੱਕੜ ਉਹ ਤੈਰਦੀ ਤੈਰਦੀ ਇੱਕ ਪੰਧ ਤੋਂ ਦੂਸਰੇ ਪੰਧ ਤੇ, ਇੱਕ ਪੱਤਨ ਤੋਂ ਦੂਜੇ ਪੱਤਨ ਤੱਕ ਪਹੁੰਚ ਜਾਂਦੀ ਸੀ। ਇਹ ਤਰੀਕਾ ਸੀ ਲੱਕੜ ਦੇ ਵਪਾਰ ਦਾ। ਤਕਰੀਬਨ ਸਾਰੀਆਂ ਲੱਕੜਾਂ ਪਾਣੀ ਦੇ ਵਿੱਚ ਤਰ ਜਾਂਦੀਆਂ ਨੇ, ਸਿਵਾਏ ਚੰਦਨ ਨੂੰ ਛੱਡ ਕੇ। ਚੰਦਨ ਕਦੀ ਵੀ ਪਾਣੀ ਦੇ ਵਿੱਚ ਜਿਹੜਾ ਉਹ ਤਰਦਾ ਨਹੀਂ, ਉਹ ਹਮੇਸ਼ਾ ਹੀ ਡੁੱਬੇਗਾ। ਜਿਹੜੇ ਚੰਦਨ ਦਾ ਵਪਾਰ ਕਰਦੇ ਨੇ, ਚਲੋ ਆਪਣੇ ਪੰਜਾਬ 'ਚ ਨਹੀਂ ਹੈਗਾ, ਪੰਜਾਬ ਤੋਂ ਬਾਹਰ ਹੈ, ਪਹਾੜੀ ਇਲਾਕਿਆਂ 'ਚ ਜ਼ਿਆਦਾ ਹੁੰਦਾ, ਕਿਉਂਕਿ ਚੰਦਨ ਦੇ ਨਾਲ ਸੱਪ ਬੜੇ ਚੰਬੜਦੇ ਨੇ। ਇਹ ਬੜੀ ਸਮੱਸਿਆ ਚੰਦਨ ਦੀ। ਵੈਸੇ ਇੱਕ ਖਿਣ ਵਿੱਚੋਂ ਨਿਕਲ ਕੇ ਬੇਨਤੀ ਕਰਾਂ, ਜਿੰਨੀ ਮਹਿੰਗੀ ਖੇਤੀ ਚੰਦਨ ਦੀ ਹੈ, ਓਨੀ ਕਿਸੇ ਸ਼ਾਇਦ ਹੀ ਹੋਰ ਕਿਸੇ ਦੀ ਹੋਵੇ। ਚੰਦਨ ਦੇ ਦਰਖਤ ਨੂੰ ਪਾਲਣ ਲੱਗਿਆਂ ਤੇ ਜ਼ਰੂਰ ਕੁਝ ਸਮਾਂ ਲੱਗਦਾ ਏ, ਪਰ ਚੰਦਨ ਦਾ ਬੂਰਾ ਤੱਕ ਵਿਕ ਜਾਂਦਾ ਏ। ਆਪਾਂ ਲੱਕੜ ਕੱਟਦੇ, ਬੂਰਾ ਡਿੱਗਦਾ, ਉਹ ਵੀ ਵਿਕਦਾ ਏ। ਖੈਰ, ਇੱਕ ਪੱਖ ਰੱਖਾਂ, ਚੰਦਨ ਦੀ ਲੱਕੜ ਉਹ ਪਾਣੀ ਦੇ ਉੱਤੇ ਤਰਦੀ ਨਹੀਂ, ਉਹ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਤੇ ਭਾਈ ਗੁਰਦਾਸ ਜੀ ਦੇ ਸਾਹਮਣੇ ਵੀ ਇੱਕ ਵਾਰੀ ਇਹ ਸਵਾਲ ਆਇਆ ਕਿ ਜਿਹੜਾ ਪਾਣੀ ਹੈ ਉਹ ਸਾਰੀਆਂ ਲੱਕੜਾਂ ਨੂੰ ਤਾਰ ਦਿੰਦਾ ਹੈ, ਚੰਦਨ ਨੂੰ ਕਿਉਂ ਡੋਬ ਦਿੰਦਾ ਹੈ? ਕੀ ਚੰਦਨ ਦੇ ਨਾਲ ਵਿਤਕਰਾ ਹੈ? ਭਾਈ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਪਾਣੀ ਨੂੰ ਸਵਾਲ ਕੀਤਾ ਕਿ ਹੇ ਪਾਣੀ, ਤੂੰ ਸਾਰੀਆਂ ਲੱਕੜਾਂ ਨੂੰ ਤਾਰਦਾ ਕਿਉਂ ਹੈ? ਤੇ ਭਾਈ ਸਾਹਿਬ ਦਾ ਜਵਾਬ ਸੀ, ਪਾਣੀ ਦਾ ਜਵਾਬ ਸੀ, ਭਾਈ ਸਾਹਿਬ ਨੇ ਲਿਖਿਆ, ਕਹਿਣ ਲੱਗੇ, ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ। ਕਹਿੰਦੇ ਪਾਣੀ ਕਹਿੰਦਾ ਵੀ ਮੈਂ ਲੱਕੜ ਨੂੰ ਤਾਂ ਨਹੀਂ ਡੋਬਦਾ, ਇਹਨੂੰ ਮੈਂ ਆਪਣੀ ਬੂੰਦ ਬੂੰਦ ਦੇ ਕੇ ਸਿੰਜਿਆ ਹੋਇਆ, ਇਹਨੂੰ ਪਾਲਦਾ ਪਿਆ, ਉਹਦੀ ਲਾਜ ਰੱਖਣੀ ਪੈਂਦੀ ਹੈ, ਮੈਂ ਤਾਂ ਲੱਕੜ ਨਹੀਂ ਡੋਬਦਾ, ਲੱਕੜ ਹਮੇਸ਼ਾ ਮੇਰੇ ਤੇ ਤਰਦੀ ਹੈ।
ਪਰ ਚੰਦਨ ਨੂੰ ਮੈਂ ਤਾਂ ਡੋਬ ਦੇਣਾ, ਜੇ ਚੰਦਨ ਨੂੰ ਨਾ ਡੋਬਿਆ ਜਾਵੇ ਤੇ ਚੰਦਨ ਦਾ ਮੁੱਲ ਕੋਈ ਨਹੀਂ ਪੈਣਾ। ਇਸ ਬੇਨਤੀ ਨੂੰ ਫੇਰ ਸੁਣਿਓ। ਲੱਕੜ ਜਿਹੜੀ ਹੈ ਉਹ ਹਮੇਸ਼ਾ ਪਾਣੀ ਦੇ ਤਰਦੀ ਹੈ, ਸਾਰੀਆਂ ਤਕਰੀਬਨ ਲੱਕੜਾਂ ਤਰਦੀਆਂ ਨੇ। ਉਹ ਤਾਂ ਤਰਦੀਆਂ ਨੇ ਕਿ ਉਹ ਇੱਕੋ ਜਿਹੀਆਂ ਨੇ। ਚੰਦਨ ਇੱਕ ਵੱਖਰੀ ਕਿਸਮ ਦੀ ਲੱਕੜ ਹੈ, ਬੜੀ ਮਹਿੰਗੀ ਹੈ। ਜਿਹੜੇ ਵਪਾਰੀ ਲੋਕ ਨੇ ਉਹ ਚੰਦਨ ਦਾ ਟੁਕੜਾ ਲੈਂਦੇ ਨੇ, ਪਾਣੀ ਦੇ ਵਿੱਚ ਸੁੱਟਦੇ ਨੇ, ਜੇ ਤੇ ਡੁੱਬ ਜਾਵੇ ਅਸਲੀ ਹੈ, ਜੇ ਤਰ ਜਾਵੇ ਤੇ ਉਹ ਨਕਲੀ ਹੈ। ਚੰਦਨ ਤਾਂ ਡੋਬਿਆ ਜਾਂਦਾ ਉਹਦਾ ਮੁੱਲ ਪੈ ਜਾਵੇ। ਹਾਂ ਚਲੋ ਲੱਕੜ ਦੀ ਗੱਲ ਚਲੀ, ਇੱਕ ਮੈਂ ਹੋਰ ਪੱਖ ਰੱਖ ਦੇਣਾ ਜੀ। ਪਹਾੜੀ ਏਰੀਏ ਦੇ ਵਿੱਚ ਨਾ ਇੱਕ ਲੱਕੜ ਪਾਈ ਜਾਂਦੀ ਹੈ, ਉਹਦੇ ਜਿਹੜੇ ਸੱਕ ਨੇ ਸੱਪ ਦੇ ਵਾਂਗ ਹੁੰਦੇ ਨੇ, ਟੇਢੇ ਮੇਢੇ ਜਿਹੇ ਥੋੜ੍ਹੇ ਜਿਹੇ, ਜਿਵੇਂ ਨਾਗਣੀ ਬਰਛੀ ਹੁੰਦੀ ਇੱਦਾਂ ਦਾ। ਉਹ ਪਾਣੀ ਤੋਂ ਉਲਟ ਦਿਸ਼ਾ 'ਚ ਚੱਲਦੇ ਨੇ। ਮੰਨ ਲਓ ਪਾਣੀ ਜਿਹੜਾ ਏ ਉਹ ਲਹਿੰਦੇ ਨੂੰ ਠਾਹ ਨੂੰ ਆਵੇਗਾ ਨਾ, ਉਹ ਜਿੱਧਰ ਨੂੰ ਪਾਣੀ ਆ ਰਿਹਾ ਉਧਰ ਨੂੰ ਪਿਛਾਂਹ ਨੂੰ ਤਾਂਹ ਨੂੰ ਚੜ੍ਹਨਗੇ ਪਾਣੀ ਤੋਂ ਉਲਟੀ ਦਿਸ਼ਾ ਨੂੰ। ਅਤੇ ਉੱਥੋਂ ਦੇ ਏਰੀਏ ਦੇ ਲੋਕ ਉਹਦਾ ਕਾਰਨ ਦੱਸਦੇ ਨੇ ਕਿ ਇਹ ਜਿਹੜੀ ਲੱਕੜ ਹੈ, ਹੋ ਸਕਦਾ ਵਿਗਿਆਨਿਕ ਕਾਰਨ ਕੋਈ ਹੋਰ ਵੀ ਹੋਵੇ, ਇਹ ਬੜੀ ਗੁਣਕਾਰੀ ਹੁੰਦੀ ਹੈ। ਪਹਾੜੀ ਲੋਕਾਂ ਨੂੰ ਤੁਸੀਂ ਕਦੀ ਐਨਕ ਲੱਗੀ ਨਹੀਂ ਵੇਖੋਗੇ, ਉਹ ਉਸ ਲੱਕੜ ਦੇ ਉੱਤੇ ਪਾਣੀ ਚਾੜ੍ਹ ਕੇ ਅੱਖਾਂ ਦੇ ਵਿੱਚ ਉਹਦਾ ਡਰੋਪ ਬਣਾ ਕੇ ਪਾਉਂਦੇ ਨੇ, ਉਹਦੇ ਨਾਲ ਨਿਗਾਹ ਨਹੀਂ ਕਦੀ ਵੀ ਘਟਦੀ। ਇਹ ਇੱਕ ਲੱਕੜ ਦੀ ਖਾਸੀਅਤ ਹੈ, ਤੁਹਾਨੂੰ YouTube 'ਤੇ ਵੀ ਮਿਲ ਜੇਗੀ, ਮੈਨੂੰ ਨਾਮ ਤੇ ਉਹਦਾ ਯਾਦ ਨਹੀਂ, ਪਰ ਉਹ ਇੱਕ ਇੱਦਾਂ ਦੀ ਲੱਕੜ ਹੈ ਜਿਹੜੀ ਪਾਣੀ ਤੋਂ ਉਲਟ ਦਿਸ਼ਾ ਨੂੰ ਚੱਲਦੀ ਹੈ। ਬੜਾ ਕੁਝ ਕੁਦਰਤ 'ਚ ਪਿਆ ਹੋਇਆ। ਖੈਰ ਮੈਂ ਜਿਹੜਾ ਪੱਖ ਰੱਖ ਰਿਹਾ ਸਾਂ, ਚੰਦਨ ਤਾਂ ਡੁੱਬਦਾ ਹੈ ਕਿ ਉਹਦੀ ਜਿਹੜੀ ਹੈ ਉਹ ਕੀਮਤ ਪੈ ਜਾਵੇ, ਮੁੱਲ ਪੈ ਜਾਵੇ। ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ, ਜਿਹੜਾ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਸੱਚ ਦੇ ਰਾਹ 'ਤੇ ਤੁਰਦਾ, ਉਹਨੂੰ ਕੁਰਬਾਨੀ ਦੇਣੀ ਪੈਂਦੀ, ਉਹਨੂੰ ਸੂਲੀ 'ਤੇ ਚੜ੍ਹਨਾ ਪੈਂਦਾ ਹੈ। ਵਕਤੀ ਤੌਰ 'ਤੇ ਲੋਕ ਇਹ ਸਮਝਦੇ ਨੇ ਕਿ ਇਹ ਕੋਈ ਰੱਬੀ ਰਹਿਬਰ ਹੈ, ਕੋਈ ਕਰਾਮਾਤ ਵਿਖਾਵੇਗਾ। ਇਹ ਗੱਲ ਚੇਤਾ ਰੱਖਿਓ, ਸੰਤ ਭਗਤ ਮਹਾਂਪੁਰਖ ਗੁਰੂ ਪੀਰ ਕਰਾਮਾਤ ਵਿਖਾਉਣ ਨਹੀਂ, ਕੁਦਰਤ ਦੇ ਮੁਤਾਬਕ ਉਹਦੇ ਨਿਯਮ ਸਮਝਣ ਤੇ ਸਮਝਾਉਣ ਵਾਸਤੇ ਕੁਦਰਤ ਦੇ ਵਿੱਚ ਆਉਂਦੇ ਨੇ। ਜਿੰਨੇ ਵੀ ਰੱਬੀ ਰਹਿਬਰ ਨੇ ਉਹਨਾਂ ਨੂੰ ਜਿਹੜਾ ਉਹ ਟੰਗਿਆ ਗਿਆ। ਹਜ਼ਰਤ ਈਸਾ ਨੂੰ ਸੂਲੀ 'ਤੇ ਟੰਗਿਆ ਗਿਆ। ਲੋਕਾਂ ਦੇ ਮਨ 'ਚ ਸੀ ਸ਼ਾਇਦ ਈਸਾ ਨੂੰ ਸੂਲੀ 'ਤੇ ਟੰਗਿਆ ਜਾ ਰਿਹਾ, ਕੋਈ ਕਰਾਮਾਤ ਵਿਖਾਈ ਜਾਵੇ। ਕੋਈ ਕਰਾਮਾਤ ਨਹੀਂ, ਉਹ ਸ਼ਹਾਦਤ ਦਾ ਜਾਮ ਪੀ ਗਏ। ਭਗਤ ਕਬੀਰ ਸਾਹਿਬ ਵਰਗਿਆਂ ਦੀਆਂ ਬੰਨ੍ਹ ਕੇ ਨਦੀ ਦੇ ਵਿੱਚ, ਗੰਗਾ ਦੇ ਵਿੱਚ ਸੁੱਟ ਦਿੱਤਾ ਗਿਆ। ਉਹਨਾਂ ਨੇ ਆਪ ਬਾਣੀ 'ਚ ਲਿਖਿਆ, ਗੰਗ ਗੁਸਾਇਨ ਗਹਿਰ ਗੰਭੀਰ। ਕਹਿਣ ਲੱਗੇ ਕਿ ਜਿਨ੍ਹਾਂ ਨੂੰ ਗੁਸਾਇਨ ਦਾ ਅਰਥ ਹੈ ਮਾਂ, ਜਿਨ੍ਹਾਂ ਨੂੰ ਤੁਸੀਂ ਮਾਂ ਕਹਿੰਦੇ ਜੇ, ਉਹ ਜੰਜੀਰਾਂ ਬੰਨ੍ਹ ਕੇ ਮੈਨੂੰ ਉਸ ਜਿਹੜੀ ਹੈ ਤੁਹਾਡੀ ਮਾਂ ਦੇ ਵਿੱਚ, ਨਦੀ ਦੇ ਵਿੱਚ ਸੁੱਟਿਆ ਗਿਆ ਹੈ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਤੁਸੀਂ ਸ਼ਬਦ ਸੁਣਦੇ ਜੇ, ਪਰ ਗੰਗਾ ਦੀਆਂ ਲਹਿਰਾਂ ਵੀ ਪਾਣੀ ਦੇ ਜਿਹੜਾ ਛੱਲਾਂ ਉਹ ਉਹਨੂੰ ਤੋੜ ਦਿੰਦੀਆਂ ਨੇ। ਮੇਰੇ ਕਹਿਣ ਦਾ ਭਾਵ, ਜਿਹੜਾ ਸੱਚ ਦੇ ਰਾਹ 'ਤੇ ਚੱਲਦਾ ਉਹਨੂੰ ਕੁਰਬਾਨੀ ਦੇਣੀ ਪੈਂਦੀ ਹੈ। ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ, ਕਈ ਵਾਰੀ ਮੁਸ਼ਕਲਾਂ ਜ਼ਿਆਦੀਆਂ ਆਉਂਦੀਆਂ ਨੇ।
ਤੇ ਜਦੋਂ ਅਸੀਂ ਸਿੱਖ ਮੱਤ ਨੂੰ ਦੇਖਦੇ ਹਾਂ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ, ਜਿਨ੍ਹਾਂ ਨੇ ਬਾਣੀ ਦਾ ਇਹ ਜਹਾਜ਼ ਤਿਆਰ ਕੀਤਾ, ਉਹਨਾਂ ਨੂੰ ਹੀ ਤੱਤੀਆਂ ਤਵੀਆਂ ਦੇ ਉੱਤੇ ਬਿਠਾ ਕੇ ਬਿਠਾਇਆ ਗਿਆ। ਫਿਜ਼ੀਕਲ ਤੌਰ ਤੇ ਸਭ ਤੋਂ ਵੱਧ ਟੌਰਚਰ ਜਿਹੜਾ ਹੈ ਗੁਰੂ ਅਰਜਨ ਸਾਹਿਬ ਜੀ ਨੂੰ ਕੀਤਾ ਗਿਆ। ਕਈ ਲੋਕਾਂ ਦੇ ਮਨ 'ਚ ਉਦੋਂ ਵੀ ਸੀ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ, ਕੋਈ ਕਰਾਮਾਤ ਸ਼ਾਇਦ ਹੋਵੇਗੀ, ਪਰ ਗੁਰੂ ਘਰ ਜਿਹੜਾ ਉਹ ਕਰਾਮਾਤ ਦੇ ਹੱਕ ਦੇ ਵਿੱਚ ਨਹੀਂ। ਇਹ ਕੁਦਰਤ ਦੇ, ਮੈਂ ਪਹਿਲਾਂ ਕਹਿ ਦਿੱਤਾ, ਹੁਕਮ ਰਜ਼ਾਈ ਚੱਲਣਾ ਦੇ ਸਿਧਾਂਤ ਦੇ ਮੁਤਾਬਕ ਚੱਲਦਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਚਾਂਦਨੀ ਚੌਂਕ ਦੇ ਵਿੱਚ ਸੀਸ ਧੜ ਤੋਂ ਜੁਦਾ ਕਰ ਦਿੱਤਾ ਜਾਂਦਾ। ਵਕਤੀ ਤੌਰ ਤੇ ਇਉਂ ਜਾਪਦਾ ਹੈ ਕਿ ਕੂੜੇ ਰਾਜੇ ਜਿਹੜੇ ਨੇ ਇਹ ਸੱਚ ਦੇ ਉੱਤੇ ਜਿੱਤ ਚੁੱਕੇ ਹੋਏ ਨੇ, ਪਰ ਸਮਾਂ ਪਾ ਕੇ ਇਸ ਗੱਲ ਦਾ ਪਤਾ ਲੱਗਦਾ ਏ ਅੱਜ ਉਹਨਾਂ ਦਾ ਕੋਈ ਨਾਮ ਲੈਣ ਵਾਲਾ ਨਹੀਂ, ਪਰ ਜਿਨ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਉਹਨਾਂ ਨੂੰ ਅੱਜ ਵੀ ਸਮਾਜ ਪੂਜਦਾ ਪਿਆ ਹੈ। ਇਹ ਸਾਰਾ ਹੁੰਦਾ ਹੈ ਸੱਚ ਦੇ ਰਾਹ ਦੇ ਉੱਤੇ ਤੁਰਨ ਲੱਗਿਆਂ, ਇਹ ਸਾਰਾ ਹੁੰਦਾ ਹੈ ਬਾਣੀ ਪੜ੍ਹਨ ਲੱਗਿਆਂ, ਨਾਮ ਜਪਣ ਲੱਗਿਆਂ, ਤਕਰੀਬਨ ਇਹ ਘਟਨਾਵਾਂ ਵਾਪਰਦੀਆਂ ਨੇ। ਇਸ ਕਰਕੇ ਜਿੱਥੋਂ ਮੈਂ ਵਿਚਾਰ ਸਾਂਝੀ ਕੀਤੀ ਸੀ, ਮਨੁੱਖ ਦੇ ਮਨ 'ਚ ਇਹ ਇੱਛਾ ਹੁੰਦੀ, ਇਹ ਲਾਲਸਾ ਹੁੰਦੀ ਹੈ ਕਿ ਮੈਂ ਗੁਰੂ ਕੋਲ ਆਵਾਂ, ਬਾਣੀ ਪੜ੍ਹਾਂ, ਮੈਨੂੰ ਸੁੱਖ ਮਿਲਣ। ਮੈਂ ਇਹ ਤਾਂ ਅੱਜ ਪੱਖ ਲੈ ਲਿਆ, ਕਤੇ ਮਨ 'ਚ ਇਹ ਭੁਲੇਖਾ ਨਾ ਰੱਖਿਓ। ਜੇ ਇਹ ਭੁਲੇਖਾ ਰੱਖ ਕੇ ਬਾਣੀ ਪੜ੍ਹੀ ਤੇ ਗੁਰੂ ਦੇ ਨਾਲੋਂ ਟੁੱਟ ਜਾਓਗੇ, ਰੱਬ ਦੇ ਨਾਲੋਂ ਟੁੱਟ ਜਾਓਗੇ। ਬੜੇ ਬੜੇ ਚੰਗੇ ਫਿਲਾਸਫਰ ਲੋਕ ਜਿਹੜੇ ਨੇ, ਬੜੇ ਬੜੇ ਚੰਗੇ ਸ਼ਰਧਾਲੂ ਜਿਹੜੇ ਨੇ, ਉਹ ਰੂਟੀਨ ਦੇ ਨਾਲ ਬਾਣੀ ਪੜ੍ਹਦੇ ਪੜ੍ਹਦੇ ਗੁਰੂ ਦੇ ਕੋਲ ਆਉਂਦੇ ਆਉਂਦੇ ਅਖੀਰ ਦੇ ਉੱਤੇ ਟੁੱਟ ਜਾਂਦੇ ਨੇ, ਕਿਉਂਕਿ ਜੋ ਉਹ ਚਾਹੁੰਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਵਾਪਰਦਾ ਨਹੀਂ ਹੈ। ਇਸ ਕਰਕੇ ਕਿਉਂਕਿ ਜੇ ਤੁਸੀਂ ਲਾਲਸਾ ਲੈ ਕੇ ਆਓਗੇ ਤੇ ਜ਼ਰੂਰੀ ਨਹੀਂ ਉਹ ਇੱਛਾ ਪੂਰੀ ਹੋਵੇ ਹੀ ਹੋਵੇ। ਉਹਦਾ ਕਾਰਨ ਹੈ ਅਸੀਂ ਦੁਨਿਆਵੀ ਸੁੱਖ ਵੇਖਦੇ ਹਾਂ, ਗੁਰੂ ਜਿਹੜਾ ਆਤਮਿਕ ਸੁੱਖ ਦੇਖਦਾ ਹੈ। ਹਾਂ, ਇਹਦਾ ਦੂਸਰਾ ਪੱਖ ਨਹੀਂ ਲੈਣਾ ਵੀ ਫਿਰ ਇੱਥੋਂ ਸੁੱਖ ਮਿਲਦੇ ਨਹੀਂ। ਇੱਥੋਂ ਸੁੱਖ ਮਿਲਦੇ ਨੇ, ਪਰ ਉਹ ਜਿਹੜਾ ਸੁੱਖ ਮਿਲਦਾ ਹੈ ਨਾ, ਆਤਮਿਕ ਸੁੱਖ ਮਿਲਦਾ ਹੈ। ਜਿਹੜਾ ਇੱਥੋਂ ਸੁੱਖ ਮਿਲ ਜਾਂਦਾ ਹੈ ਉਹ ਫਿਰ ਤੱਤੀਆਂ ਤਵੀਆਂ ਦੇ ਉੱਤੇ ਵੀ ਦੁੱਖ 'ਚ ਤਬਦੀਲ ਨਹੀਂ ਹੁੰਦਾ, ਉਹ ਚਰਖੜੀਆਂ ਤੇ ਚੜ੍ਹ ਕੇ ਵੀ ਦੁੱਖ ਦੇ ਵਿੱਚ ਤਬਦੀਲ ਨਹੀਂ ਹੁੰਦਾ, ਉਹ ਦੇਗਾਂ ਦੇ ਵਿੱਚ ਉਬਾਲੇ ਖਾ ਕੇ ਵੀ ਦੁੱਖ ਦੇ ਵਿੱਚ ਤਬਦੀਲ ਨਹੀਂ ਹੁੰਦਾ। ਆਹ ਸੁੱਖ ਇੱਥੋਂ ਮਿਲਦਾ ਹੈ। ਇਸ ਕਰਕੇ ਸਤਿਗੁਰੂ ਜੀ ਜਿਹੜੀ ਸਾਨੂੰ ਗੱਲ ਸਮਝਾ ਰਹੇ ਨੇ, ਕਹਿਣ ਲੱਗੇ ਮੇਰੇ ਮਨਾ ਗੁਰੂ ਦੇ ਬਚਨਾਂ ਦੇ ਮੁਤਾਬਕ ਚੱਲ। ਤੇ ਗੁਰੂ ਦੇ ਬਚਨਾਂ ਦੇ ਮੁਤਾਬਕ ਚੱਲਣ ਦਾ ਆਪਣਾ ਸਿੱਧਾ ਹੀ ਇਹ ਜਵਾਬ ਹੁੰਦਾ ਕਿ ਤੁਸੀਂ ਬਾਣੀ ਪੜ੍ਹੋ, ਨਾਮ ਜਪੋ। ਪਰ ਕਾਹਦੇ ਲਈ? ਸੁੱਖਾਂ ਵਾਸਤੇ। ਬਾਣੀ ਸਿਰਫ ਆਪਾਂ ਤਾਂ ਪੜ੍ਹਨੀ, ਤਾਂ ਸੁਣਨੀ ਹੈ ਮੇਰੀ ਜ਼ਿੰਦਗੀ ਸੁਖਾਲੀ ਹੋ ਜੇ। ਇੱਕ ਗੱਲ ਚੇਤਾ ਰੱਖਿਓ, ਘਰੇ ਜਾ ਕੇ ਗਿਣਤੀ ਕਰ ਲਿਓ, ਕੋਈ ਵੀ ਦੁਨਿਆਵੀ ਇਹੋ ਜਿਹਾ ਸੁੱਖ ਨਹੀਂ ਹੈ ਜਿਹੜਾ ਸਮਾਂ ਪਾ ਕੇ ਦੁੱਖ ਦੇ ਵਿੱਚ ਤਬਦੀਲ ਨਹੀਂ ਹੁੰਦਾ।
ਹਰ ਸੁੱਖ ਦੀ ਸਿਰਫ ਜਿਹੜੀ ਹੈ ਚਾਹਤ ਓਨਾ ਚਿਰ ਤੱਕ ਹੈ ਜਿੰਨਾ ਚਿਰ ਸੁੱਖ ਮਿਲ ਨਹੀਂ ਜਾਂਦਾ। ਜਦੋਂ ਉਹ ਸੁੱਖ ਪ੍ਰਾਪਤ ਹੋ ਜਾਂਦਾ ਹੈ, ਬੰਦੇ ਦੀ ਲਾਲਸਾ ਜਿਹੜੀ ਉਹਦੀ ਮੁੱਕ ਜਾਂਦੀ ਹੈ, ਦੂਸਰੀ ਚੀਜ਼ ਦੀ ਲਾਲਸਾ ਫਿਰ ਆਰੰਭ ਹੋ ਜਾਂਦੀ ਹੈ। ਨਾ ਸੁੱਖ ਮੁੱਕਦੇ ਨੇ, ਨਾ ਲਾਲਸਾਵਾਂ ਮਨੁੱਖ ਦੀਆਂ ਮੁੱਕਦੀਆਂ ਨੇ, ਨਾ ਤ੍ਰਿਸ਼ਨਾ ਇਹਨਾਂ ਦੀ ਕਦੇ ਵੀ ਖਤਮ ਹੁੰਦੀ ਹੈ। ਸੋ ਇਸ ਕਰਕੇ ਗੁਰੂ ਘਰ ਦੇ ਵਿੱਚ ਇਸ ਚੀਜ਼ ਦਾ ਕਦੇ ਵੀ ਭੁਲੇਖਾ ਪਾਇਆ ਹੀ ਨਹੀਂ ਜਾਂਦਾ ਵੀ ਤੂੰ ਆਣ ਕੇ ਬਾਣੀ ਪੜ੍ਹੇਂਗਾ ਤੇ ਤੈਨੂੰ ਸੁੱਖ ਮਿਲਣਗੇ। ਇੱਥੇ ਪਹਿਲਾਂ ਡੰਕੇ ਦੀ ਚੋਟ ਤੇ ਕਿਹਾ, ਭਲਿਆ ਜੇ ਤੂੰ ਨਾਮ ਜਪਣਾ ਹੈ, ਬਾਣੀ ਪੜ੍ਹਨੀ ਹੈ, ਸਾਡੇ ਕੋਲ ਪ੍ਰੇਮ ਦੀ ਖੇਡ ਖੇਡਣੀ ਹੈ, ਤੇ ਤੈਨੂੰ ਸਭ ਤੋਂ ਪਹਿਲਾਂ ਮੌਤ ਹੀ ਪ੍ਰਵਾਨ ਕਰਨੀ ਪਵੇਗੀ, ਕਿਉਂਕਿ ਸੱਚ ਨੂੰ ਅਕਸਰ ਸੂਲੀ ਹੀ ਹੁੰਦੀ ਹੈ। ਜਉ ਤਉ ਪ੍ਰੇਮ ਖੇਲਣ ਕਾ ਚਾਉ। ਖੇਲਣ ਦਾ ਅਰਥ ਹੈ ਖੇਡਣਾ। ਜੇ ਤੂੰ ਪ੍ਰੇਮ ਦੀ ਖੇਡ ਖੇਡਣੀ ਹੈ, ਪ੍ਰੇਮ ਦੀਆਂ ਖੇਡਾਂ ਕੋਈ ਸੌਖੀਆਂ ਨਹੀਂ, ਇਹ ਗੱਲ ਚੇਤਾ ਰੱਖਿਓ ਜੀ। ਪ੍ਰੇਮ ਕਹਿ ਦੇਣਾ ਤੇ ਪ੍ਰੇਮ ਨਿਭਾ ਲੈਣਾ ਜ਼ਮੀਨ ਅਸਮਾਨ ਦਾ ਅੰਤਰ। ਅਸੀਂ ਕਹਿ ਦਿੰਦੇ ਹਾਂ ਸਾਡਾ ਗੁਰੂ ਦੇ ਨਾਲ ਬੜਾ ਪ੍ਰੇਮ ਹੈ, ਪਰ ਜਿੱਦਣ ਗੁਰੂ ਪਰਖ ਕਰਦਾ, ਪਤਾ ਉਦਣ ਲੱਗਦਾ ਪਾਸ ਕੌਣ ਹੁੰਦਾ ਤੇ ਫੇਲ ਕੌਣ ਹੁੰਦਾ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਇੱਥੇ ਬਾਅਦ 'ਚ ਤੈਨੂੰ ਮੁੜਨ ਨਹੀਂ ਦੇਣਾ। ਇੱਕ ਵਾਰੀ ਜੇ ਪ੍ਰੇਮ ਦੀ ਖੇਡ ਖੇਡਣ ਲੱਗ ਪਿਆ, ਤੈਨੂੰ ਇੱਥੇ ਸਿਰ ਧਰ ਦੀ ਬਾਜੀ ਲਾਉਣੀ ਪੈਣੀ ਹੈ। ਇੱਥੋਂ ਤੱਕ ਗੁਰੂ ਸਾਹਿਬਾਨਾਂ ਨੂੰ ਆਪਣੇ ਚਾਰ ਲਾਲ ਵੀ ਕੁਰਬਾਨ ਕਰਨੇ ਪਏ ਇਸ ਪ੍ਰੇਮ ਦੀ ਖੇਡ ਦੇ ਉੱਤੋਂ। ਅੱਜ ਤੱਕ ਕਿਸੇ ਵੀ ਰਾਜੇ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਅੱਜ ਤੱਕ ਕਿਸੇ ਵੀ ਹੋਰ ਪੀਰ ਪੈਗੰਬਰ ਦਾ ਇਤਿਹਾਸ ਪੜ੍ਹ ਕੇ, ਤਕਰੀਬਨ ਸ਼ਬਦ ਵਰਤਾਂ, ਵੇਖ ਲਓ, ਆਪਣੇ ਪੁੱਤ ਬਚਾ ਲਏ ਜਾਂਦੇ ਨੇ, ਸਿਪਾਹੀ ਤੇ ਸ਼ਰਧਾਲੂ ਜਿਹੜੇ ਨੇ ਉਹ ਅੱਗੇ ਲਾ ਕੇ ਤੇ ਮਰਵਾ ਦਿੱਤੇ ਜਾਂਦੇ ਨੇ। ਪਰ ਇਹ ਗੁਰੂ ਨਾਨਕ ਦਾ ਘਰ ਇੱਕ ਇਹੋ ਜਿਹਾ ਸੀ ਜਿੱਥੇ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਤੋਂ ਵੀ ਤਾੜੀ ਮਾਰ ਕੇ ਲੰਘਿਆ ਜਾਂਦਾ ਹੈ। ਇਹ ਜਿਗਰਾ ਗੁਰੂ ਕਲਗੀਧਰ ਪਾਤਸ਼ਾਹ ਦਾ ਇੱਕ ਐਸਾ ਸੀ ਜਿਨ੍ਹਾਂ ਨੇ ਪੁੱਤਰਾਂ ਦੀ ਲਾਸ਼ਾਂ ਦੇ ਉੱਤੇ ਖੱਫਣ ਪਾਉਣ ਦੀ ਵੀ ਭਾਈ ਦਇਆ ਸਿੰਘ ਵਰਗਿਆਂ ਨੂੰ ਆਗਿਆ ਨਹੀਂ ਦਿੱਤੀ। ਇਹ ਗੁਰੂ ਘਰ ਐਸਾ ਹੈ, ਬਾਬਾ ਰਾਮ ਰਾਏ, ਉਹਨਾਂ ਦੀ ਮੈਂ ਬੇਨਤੀ ਕਰਦਾ ਨਾ, ਉਮਰ ਉਦੋਂ 14 ਸਾਲ ਦੀ ਹੈ, ਜਵਾਨੀ ਸ਼ੁਰੂ ਹੋ ਰਹੀ ਹੈ। ਜਵਾਨ ਪੁੱਤ ਨੂੰ ਕਹਿ ਦੇਣਾ ਤੂੰ ਸਿਧਾਂਤ ਨੂੰ ਲੱਤ ਮਾਰੀ ਹੈ। ਮੈਂ ਅਕਸਰ ਕਹਿੰਦਾ ਨਾ, ਸਾਡੇ ਵਰਗੇ ਹੁੰਦੇ ਕਹਿੰਦੇ ਕੋਈ ਗੱਲ ਨਹੀਂ, ਭੁੱਲ ਹੋ ਗਈ ਹੈ। ਪਰ ਜਵਾਨ ਪੁੱਤ ਨੂੰ ਕਹਿ ਦੇਣਾ ਤੂੰ ਇੱਥੋਂ ਵਾਪਸ ਨਾ ਆਵੀਂ, ਘਰੋਂ ਨਿਕਲ ਜਾ, ਜਿੱਥੋਂ ਆਇਆ ਉੱਥੇ ਵਾਪਸ ਚਲਿਆ ਜਾ। ਇੱਥੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਗੁਰੂ ਘਰ ਦੇ ਵਿੱਚ ਸੁੱਖਾਂ ਦੀ ਲਾਲਸਾ ਨਹੀਂ, ਗੁਰੂ ਘਰ ਦੇ ਵਿੱਚ ਜਿਹੜੀ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਪ੍ਰੇਮ ਦੀ ਖੇਡ ਹੈ। ਆਹ ਗੁਰੂ ਦੇ ਬਚਨ ਕਮਾਉਣੇ ਨੇ। ਜਦੋਂ ਤੁਸੀਂ ਗੁਰੂ ਦੇ ਬਚਨਾਂ ਦੇ ਮੁਤਾਬਕ ਚੱਲੋਗੇ, ਫਿਰ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਫਿਰ ਗੁਰੂ ਜਿਹੜਾ ਉਹ ਨਾਮ ਦਾ ਖਜ਼ਾਨਾ ਦਿੰਦਾ, ਉਹ ਨਾਮ ਦੀ ਦਾਤ ਦਿੰਦਾ ਹੈ।
ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰੂ ਅਰਜਨ ਸਾਹਿਬ ਦਾ ਬਚਨ ਆਪਾਂ ਅਕਸਰ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਜਦੋਂ ਗੁਰੂ ਤਰੁੱਠਦਾ ਹੈ ਨਾ, ਉਹ ਤਰੁੱਠਦਿਆਂ ਸਾਰ ਜਿਹੜੀ ਦਾਤ ਦਿੰਦਾ ਉਹ ਨਾਮ ਦੀ ਦਿੰਦਾ ਹੈ। ਇਹ ਗੱਲ ਭਾਈ ਮੱਖਣ ਸ਼ਾਹ ਵਰਗਿਆਂ ਨੂੰ ਪਤਾ ਲੱਗ ਗਈ, ਪਰ ਅੱਜ ਸਾਡੇ ਵਰਗਿਆਂ ਲੋਕਾਂ ਨੂੰ ਨਹੀਂ ਪਤਾ ਲੱਗੀ। ਯਾਦ ਰੱਖਿਓ, ਭਾਈ ਮੱਖਣ ਸ਼ਾਹ ਵਪਾਰੀ ਸੀ। ਇੱਕ ਵਪਾਰੀ ਨੂੰ ਪਤਾ ਲੱਗ ਗਿਆ ਵੀ ਗੁਰੂ ਕਿੱਦਾਂ ਦਾ ਵਪਾਰ ਕਰਦਾ ਏ। ਅਸੀਂ ਗੁਰੂ ਦੇ ਘਰ ਦੇ ਪੁਜਾਰੀ ਬਣ ਕੇ ਵੀ ਉਸ ਖੇਡ ਨੂੰ ਨਹੀਂ ਸਮਝ ਸਕੇ ਜਿਹੜੀ ਖੇਡ ਨੂੰ ਵਪਾਰੀ ਸਮਝ ਕੇ ਖੇਡ ਗਿਆ। ਭਾਈ ਮੱਖਣ ਸ਼ਾਹ ਆਇਆ ਨਾ, ਆਣ ਕੇ ਵੇਖਦਾ ਏ ਕਿ 22 ਮੰਜੀਆਂ ਲੱਗੀਆਂ ਹੋਈਆਂ ਨੇ। ਉਹਨੂੰ ਪਤਾ ਸੀ ਗੁਰੂ ਦੀ ਪਰਖ ਕਰਨ ਦਾ, ਗੁਰੂ ਜਿਹੜਾ ਏ ਉਹ ਕਿਵੇਂ ਦਾ ਸੁਭਾਅ ਏ, ਗੁਰੂ ਘਰ ਚੋਂ ਮਿਲਦਾ ਕੀ ਹੈ, ਦਾਤ ਕਿਹੜੀ ਮਿਲਦੀ ਹੈ। ਧੀਰ ਮੱਲ ਵਰਗਿਆਂ ਨੇ ਅੱਗੇ ਸਰੋਪੇ ਹੋ ਹੋ ਕੇ ਗਲਾਂ 'ਚ ਸਰੋਪੇ ਪਾਏ ਵੀ ਸਾਡੀ ਗੋਲਕ ਭਰ ਜੇ, ਸਾਡੀ ਵੀ ਭਰ ਜੇ। ਸਾਡਾ ਵੀ ਅੱਜ ਇਦਾਂ ਦਾ ਸੁਭਾਅ, ਕੋਈ ਮੰਤਰੀ ਆ ਜੇ, ਅਸੀਂ ਬਾਂਹ ਭਰੀ ਹੁੰਦੀ ਇੱਕ ਸੇਵਾਦਾਰ ਦੀ ਫੜਾਈ ਹੁੰਦੀ ਵੀ ਬਸ ਤੂੰ ਧੜਾ ਧੜ ਸਰੋਪੇ ਪਾਈ ਜਾ, ਅਗਲਾ ਭਾਵੇਂ ਰਾਤੀ ਲਾਹਣ ਪੀ ਕੇ ਸੁੱਤਾ ਹੋਵੇ। ਜਦੋਂ ਇਹੋ ਜਿਹਾ ਮਸਲਾ ਆਉਂਦਾ ਤੇ ਮੈਨੂੰ ਅਕਸਰ ਹੀ ਧੀਰ ਮੱਲ ਵਰਗੇ ਲੋਕ ਚੇਤਾ ਆ ਜਾਂਦੇ ਨੇ। ਉਹਨਾਂ ਨੇ ਅੱਗੇ ਜਾ ਕੇ ਸਰੋਪੇ ਪਾਏ, ਉਹਨਾਂ ਨੂੰ ਪਤਾ ਸੀ ਇਹ ਧਨਾਢ ਮਨੁੱਖ ਆ ਰਿਹਾ ਏ, ਕੁਝ ਨਾ ਕੁਝ ਦੇ ਕੇ ਜਾਵੇਗਾ। ਫੌਜਾਂ ਨਾਲ ਸਨ, ਲਾਮ ਲਸ਼ਕਰ ਨਾਲ ਸੀ, ਕੋਈ ਆਮ ਬੰਦਾ ਨਹੀਂ ਸੀ ਉਹ। ਸਮੁੰਦਰੀ ਜਹਾਜ਼ ਚੱਲਦਾ ਸੀ ਉਹਦਾ ਉਦੋਂ ਉਸ ਸਮਿਆਂ 'ਚ। ਭਾਈ ਮੱਖਣ ਸ਼ਾਹ ਆਇਆ, ਸਾਰਿਆਂ ਦੇ ਅੱਗੇ ਜਿਹੜਾ ਉਹ ਨਮਸਕਾਰ ਕੀਤੀ, ਦੋ ਦੋ ਮੋਹਰਾਂ, ਕੋਈ ਪੰਜ ਕਹਿੰਦਾ ਰੱਖੀ ਗਿਆ। ਪਤਾ ਲੱਗ ਗਿਆ ਇਹ ਗੁਰੂ ਨਹੀਂ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਗਿਆ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣਾ ਪੱਖ ਰੱਖਿਆ, ਗੱਲ ਕੀਤੀ, ਕਹਿ ਦਿੱਤਾ ਕਿ ਤੂੰ ਵਾਅਦਾ ਕਿੰਨਾ ਕੀਤਾ ਸੀ, ਦੇ ਕੀ ਰਿਹਾ ਹੈ? ਜਦੋਂ ਅਸੀਸ ਮਿਲੀ ਗੁਰੂ ਘਰ ਚੋਂ ਤੇ ਭਾਈ ਮੱਖਣ ਸ਼ਾਹ ਨੇ ਕੋਠੇ ਤੇ ਚੜ੍ਹ ਕੇ ਪੱਲੂ ਫੇਰ ਦਿੱਤਾ, ਗੁਰੂ ਲਾਧੋ ਰੇ, ਕਿਉਂਕਿ ਉਹਨਾਂ ਦੀ ਬਿਰਤੀ ਜਿਹੜੀ ਹੈ ਉਹ ਗੁਰੂ ਨੂੰ ਪਰਖ ਕਰਨ ਵਾਲੀ ਸੀ, ਪਤਾ ਸੀ ਗੁਰੂ ਕੋਲੋਂ ਮਿਲਦਾ ਕੀ ਹੈ। ਅੱਜ ਵੀ ਬਾਬੇ ਬਕਾਲੇ ਦੀ ਧਰਤੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਸਿੱਖਾ, ਜੇ ਤੈਨੂੰ ਪਤਾ ਹੋਵੇ ਗੁਰੂ ਦੇ ਬਚਨ ਕਿਵੇਂ ਕਮਾਉਣੇ ਨੇ ਤੇ ਇਸ ਧਰਤੀ ਨੂੰ ਆਣ ਕੇ ਇੱਕ ਵਾਰੀ ਜ਼ਰੂਰ ਵੇਖ ਲਵੀਂ, ਇਹਨੂੰ ਆਣ ਕੇ ਜ਼ਰੂਰ ਤੱਕ ਲਵੀਂ, ਤੈਨੂੰ ਪਤਾ ਲੱਗ ਜਾਵੇਗਾ ਕਿ ਗੁਰੂ ਦੀ ਪਰਖ ਕਿਵੇਂ ਹੁੰਦੀ ਹੈ ਤੇ ਗੁਰੂ ਦੇ ਘਰੋਂ ਮਿਲਦਾ ਕੀ ਹੈ। ਭਾਈ ਮੱਖਣ ਸ਼ਾਹ ਨੂੰ ਬਾਕੀ ਬਾਈਆਂ ਨੇ ਅਸੀਸਾਂ ਦਿੱਤੀਆਂ ਸਨ ਕਿ ਤੇਰਾ ਕਾਰੋਬਾਰ ਵਧੇ, ਤੇਰੇ ਬੱਚੇ ਜੀਂਦੇ ਰਹਿਣ, ਤੂੰ ਤਰੱਕੀਆਂ ਕਰੇ, ਜਵਾਨੀਆਂ ਮਾਣੇ ਇਤਿਆਦਿਕ। ਪਰ ਗੁਰੂ ਨੇ ਇੱਕੋ ਗੱਲ ਕਹੀ ਸੀ ਕਿ ਮੱਖਣ ਸ਼ਾਹ, ਤੈਨੂੰ ਉਹ ਕਰਤਾਰ ਚੇਤਾ ਆਵੇ, ਤੈਨੂੰ ਪ੍ਰਮਾਤਮਾ ਚੇਤਾ ਆਵੇ, ਕਿਉਂਕਿ ਗੁਰੂ ਘਰ ਦੇ ਵਿੱਚੋਂ ਜੇ ਸਭ ਤੋਂ ਵੱਡੀ ਦਾਤ ਹੈ ਨਾ, ਉਹ ਨਾਮ ਦੀ ਦਾਤ ਮਿਲਦੀ ਹੈ। ਬਾਕੀ ਚੀਜ਼ਾਂ ਤੇ ਐਵੇਂ ਮਗਰ ਲੱਗ ਜਾਂਦੀਆਂ ਨੇ।
ਜਿਹੜੀਆਂ ਆ ਨਿੱਕੀਆਂ ਮੋਟੀਆਂ ਚੀਜ਼ਾਂ ਨੇ ਨਾ, ਬਾਣੀ ਦਾ ਬਚਨ ਹੈ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਮਾਇਆ ਤੇ ਦਾਸੀ ਬਣ ਕੇ ਮਗਰ ਮਗਰ ਆ ਰਿੱਧੀਆਂ ਸਿੱਧੀਆਂ ਤੇ ਮਗਰ ਮਗਰ ਲੱਗੀਆਂ ਫਿਰਦੀਆਂ ਨੇ ਬਾਅਦ ਚ, ਜਦੋਂ ਕੋਈ ਪਰਮਾਤਮਾ ਦੇ ਨਾਲ ਜੁੜਦਾ। ਹਾਂ, ਇਹ ਅੱਜ ਗੱਲ ਵੱਖਰੀ ਹੈ ਕਿ ਸਾਡੇ ਵਰਗੇ ਪ੍ਰਚਾਰਕ ਜਿਨ੍ਹਾਂ ਦੇ ਅੰਦਰ ਖੁਦ ਮਾਇਆ ਦੀ ਲਾਲਸਾ ਏ, ਅਸੀਂ ਲੋਕਾਂ ਦੇ ਸਾਹਮਣੇ ਹੀ ਪੱਖ ਉਹ ਰੱਖ ਦਿੱਤਾ ਜਿਹਦੇ ਨਾਲ ਕਈ ਵਾਰੀ ਇਹ ਸੰਗਤ 'ਚ ਭੁਲੇਖਾ ਪੈ ਜਾਂਦਾ ਜੀ ਗੁਰੂ ਕੋਲ ਆਓਗੇ ਤੇ ਤੁਹਾਨੂੰ ਸੁੱਖ ਮਿਲਣਗੇ। ਬੜਿਆਂ ਥਾਵਾਂ ਦਾ ਇਹ ਪ੍ਰਚਾਰ ਕੀਤਾ ਜਾਂਦਾ ਹੈ, ਇੱਥੇ ਆਓਗੇ ਤੇ ਆਹ ਸੁੱਖ ਮਿਲੇਗਾ, ਇੱਥੇ ਆਓਗੇ ਤੇ ਆਹ। ਪਿੱਛੇ ਜਿਹੇ ਜਿੰਨਾ ਰੌਲਾ ਪਿਆ ਸੀ ਚੁਪਹਿਰਿਆਂ ਦਾ, ਇਹੋ ਵਿਸ਼ਾ ਸੀ, ਹੋਰ ਕੀ ਹੈ। ਅੱਜ ਵੀ ਕਈ ਲੋਕਾਂ ਦੀਆਂ ਜਿਹੜੀਆਂ ਉਹ ਵੀਡੀਓ ਆਉਂਦੀਆਂ ਨੇ, ਮੈਂ ਦੇਖੋ ਮੈਂ ਭੰਡਦਾ ਨਹੀਂ ਹੁੰਦਾ ਕਦੀ ਵੀ ਕਿਸੇ ਚੀਜ਼ ਨੂੰ, ਪਰ ਇੱਕ ਪੱਖ ਰੱਖ ਰਿਹਾ ਤੁਹਾਡੇ ਸਾਹਮਣੇ ਜਿਹੜਾ ਵਿਸ਼ਾ ਚੱਲ ਰਿਹਾ ਹੈ। ਅੱਜ ਵੀ ਕਈ ਲੋਕ, ਹੁਣ ਚੜ੍ਹੋ ਖੱਤੀ ਹੋ ਜਾਂਦੀ ਹੈ ਕਿਸੇ ਵੀ ਕੰਮ 'ਚ ਹੋ ਜੇ ਨਾ, ਅੱਜ ਵੀ ਕਈ ਲੋਕ ਕਹਿੰਦੇ ਨੇ ਜੀ ਮੈਨੂੰ ਸ਼ਹੀਦਾਂ ਸਾਹਿਬ ਚੁਪਹਿਰੇ ਤੋਂ ਆਹ ਮਿਲਿਆ, ਆਹ ਮਿਲਿਆ। ਚੰਗੀ ਗੱਲ ਹੈ, ਪਰ ਇਹ ਸਿਧਾਂਤਕ ਤੌਰ ਦੇ ਉੱਤੇ ਫਾਰਮੂਲਾ ਲਾਗੂ ਨਹੀਂ ਹੋਵੇਗਾ, ਕਿਉਂਕਿ ਜਦੋਂ ਗੁਰੂ ਤਰੁੱਠਦਾ ਏ ਤੇ ਉਦੋਂ ਉਹ ਨਾਮ ਦੀ ਦਾਤ ਦਿੰਦਾ ਜਿਹੜੀ ਸਭ ਤੋਂ ਸ੍ਰੇਸ਼ਟ ਤੇ ਸਭ ਤੋਂ ਜ਼ਰੂਰੀ ਹੈ। ਪੈਸਾ ਤੇ ਆਮ ਲੋਕ, ਹੁਣ ਮੈਂ ਇੱਥੇ ਸ਼ਬਦ ਨਹੀਂ ਵਰਤਣਾ ਚਾਹੁੰਦਾ, ਆਪਾਂ ਕਹਾਵਤ ਵਰਤਦੇ, ਉਹਨਾਂ ਲੋਕਾਂ 'ਚ ਘਰਾਂ 'ਚ ਬੜਾ ਹੁੰਦਾ ਏ। ਪਰਿਵਾਰ ਤੇ ਸੂਰ ਦਾ ਵੀ ਬੜਾ ਹੁੰਦਾ, ਜਦੋਂ ਇੱਕ ਵਾਰੀ ਸੂਰੀ ਸੂੰਦੀ ਹੈ ਘੱਟੋ ਘੱਟ 12-15 ਜਵਾਕ ਜੰਮਦੀ ਉਹ। ਸੋ ਇਹ ਦੁੱਧ ਘਿਓ ਇਹ ਚੀਜ਼ਾਂ ਆਮ ਦੁਨਿਆਵੀ ਆਮ ਤੁਹਾਨੂੰ ਕਿਤੇ ਵੀ ਮਿਲ ਜਾਣਗੀਆਂ, ਪਰ ਇਹ ਨਾਮ ਦੀ ਦਾਤ ਜਿਹੜੀ ਹੈ ਉਹ ਕੇਵਲ ਤੇ ਕੇਵਲ ਗੁਰੂ ਘਰ ਦੇ ਵਿੱਚੋਂ ਪਰਮਾਤਮਾ ਦੇ ਕੋਲੋਂ ਹੀ ਮਿਲਦੀ ਹੈ। ਇਹ ਮਿਲਣੀ ਜਿਹੜੀ ਉਹ ਗੁਰੂ ਦੇ ਬਚਨਾਂ ਦੇ ਉੱਤੇ ਚੱਲ ਕੇ ਹੈ। ਜਿਹੜਾ ਮੈਂ ਬਚਨ ਪੜ੍ਹ ਰਿਹਾ ਸਾਂ, ਸਤਿਗੁਰੂ ਕਹਿ ਰਹੇ ਨੇ, ਕਹਿਣ ਲੱਗੇ ਭਲਿਆ ਜਦੋਂ ਕੋਈ ਆਉਂਦਾ ਏ ਉਦੋਂ ਉਹਨੂੰ ਸਤਿਗੁਰੂ ਜਿਹੜਾ ਉਹ ਨਾਮ ਦੀ ਦਾਤ ਦਿੰਦਾ ਏ। ਇੱਕ ਇਹਦੇ ਨਾਲ ਹੋਰ ਬਚਨ ਕਹਿ ਦੇਣਾ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਬੜਾ ਪਿਆਰਾ ਬਚਨ ਹੈ। ਕਹਿਣ ਲੱਗੇ ਜਦੋਂ ਗੁਰੂ ਤਰੁੱਠਦਾ ਹੈ ਨਾ ਤੇ ਉਹ ਦਿੰਦਾ ਕੀ ਹੈ? ਕਹਿੰਦੇ ਹਮ ਧਨਵੰਤ ਭਾਗਠ ਸੱਚ ਨਾਏ। ਕਹਿੰਦੇ ਗੁਰੂ ਨੇ ਮੈਨੂੰ ਧਨਵਾਨ ਬਣਾ ਦਿੱਤਾ, ਭਾਗਾਂ ਵਾਲਾ ਬਣਾ ਦਿੱਤਾ, ਪਰ ਬਣਾਇਆ ਕਦੋਂ? ਸੱਚ ਨਾਏ, ਜਦੋਂ ਸੱਚ ਨਾਮ ਦੇ ਨਾਲ ਜੁੜ ਗਿਆ, ਉੱਦਾਂ ਨਹੀਂ। ਅਸੀਂ ਭਾਗਾਂ ਵਾਲਾ ਮਾਇਆ ਵਾਲੇ ਨੂੰ ਸਮਝਦੇ ਹਾਂ। ਹਮ ਧਨਵੰਤ ਭਾਗਠ ਸੱਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਮੇਰੇ ਮਨ ਦੇ ਵਿੱਚ ਜਿਹੜਾ ਸੀ ਉਹ ਨਾਮ ਦਾ ਖਜ਼ਾਨਾ ਪ੍ਰਗਟ ਹੋ ਗਿਆ। ਸੋ ਇਸ ਕਰਕੇ ਸਤਿਗੁਰੂ ਇੱਥੇ ਕਹਿ ਰਹੇ ਨੇ, ਮਨ ਮੇਰੇ, ਹੇ ਮੇਰਿਆ ਮਨਾ, ਗੁਰ ਬਚਨੀ ਨਿਧ ਪਾਈ। ਪਾਈ ਨਿਧ ਦਾ ਅਰਥ ਕੀਤਾ ਸੀ ਕੱਲ੍ਹ ਵੀ ਮੈਂ, ਨਾਮ ਦਾ ਖਜ਼ਾਨਾ। ਕਹਿੰਦੇ ਗੁਰੂ ਦੇ ਬਚਨਾਂ ਤੇ ਜੇ ਕੋਈ ਤੁਰਦਾ ਹੈ ਨਾ, ਗੁਰੂ ਉਹਨੂੰ ਸਭ ਤੋਂ ਪਹਿਲਾਂ ਜੇ ਕੋਈ ਬਹੁਤ ਜ਼ਰੂਰੀ ਦਾਤ ਦਿੰਦਾ ਹੈ, ਉਹ ਨਾਮ ਦੀ ਦਾਤ ਦਿੰਦਾ ਹੈ। ਭਾਈ ਮੰਝ ਦਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਕਿੰਨੀਆਂ ਆਪਾਂ ਇਤਿਹਾਸ ਦੀਆਂ ਸਾਖੀਆਂ ਸਾਂਝੀਆਂ ਕਰੀਏ। ਸੋ ਇਸ ਕਰਕੇ ਸਤਿਗੁਰੂ ਕਹਿਣ ਲੱਗੇ, ਹੇ ਮੇਰੇ ਮਨਾ, ਗੁਰੂ ਦੇ ਬਚਨਾਂ ਦੇ ਉੱਤੇ ਤੁਰ।
ਤੇ ਗੁਰੂ ਦੇ ਬਚਨ ਕੀ ਕਹਿੰਦੇ ਨੇ? ਆਪਾਂ ਪਿਛਲੇ ਦਿਨਾਂ ਦਾ ਵਿਸ਼ਾ ਹੀ ਤਕਰੀਬਨ ਨਾਮ ਦਾ ਚੱਲ ਰਿਹਾ ਸੀ ਕਿ ਚਾਲਾਂਗੇ ਉਠ ਨਾਮ ਜਪ, ਨਿਸ ਬਾਸੁਰ ਆਰਾਧ ਕਾਰਾ, ਤੁਝੇ ਨਾ ਵਿਆਪਈ ਨਾਨਕ ਮਿਟੈ ਉਪਾਦ। ਤੁਸੀਂ ਇੱਕ ਬਚਨ ਰੋਜ਼ ਪੜ੍ਹਦੇ ਜੇ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਕੀ ਕਰਨਾ ਆਣ ਕੇ? ਗਾਵੋ ਸੱਚੀ ਬਾਣੀ। ਆ ਗੁਰੂ ਦੇ ਬਚਨ ਨੇ, ਇਹਨਾਂ ਨੂੰ ਤੂੰ ਕਮਾ, ਜਦੋਂ ਕਮਾਵੇਂਗਾ ਕਹਿਣਗੇ ਨਿੱਧ ਪਾਈ, ਨਾਮ ਦਾ ਖਜ਼ਾਨਾ ਮਿਲੇਗਾ। ਹੁਣ ਜਿਹਨੂੰ ਨਾਮ ਦਾ ਖਜ਼ਾਨਾ ਮਿਲ ਗਿਆ, ਉਹ ਫਿਰ ਨਾਮ ਦਾ ਅਭਿਆਸ ਕਰਦਾ ਕਰਦਾ ਇੱਕ ਦਿਨ ਨਾਮੀ ਦੇ ਵਿੱਚ ਲੀਨ ਹੋ ਜਾਂਦਾ। ਤਾ ਤੇ ਸੱਚ ਮੈਂ ਰਹਿਆ ਸਮਾਈ। ਸਤਿਗੁਰੂ ਕਹਿੰਦੇ ਉਹ ਮਨੁੱਖ ਸੱਚ ਦੇ ਵਿੱਚ ਲੀਨ ਹੋ ਜਾਂਦਾ ਹੈ। ਜਿਹਦਾ ਤੁਸੀਂ ਚਿੰਤਨ ਕਰੋਗੇ ਨਾ, ਉਹੋ ਜਿਹਾ ਮਨੁੱਖ ਦਾ ਜੀਵਨ ਬਣ ਜਾਂਦਾ ਹੈ। ਜੈਸਾ ਸੇਵੈ ਤੈਸਾ ਹੋਏ। ਬਾਣੀ ਨੇ ਕਿਹਾ ਤੂੰ ਜਿੱਦਾਂ ਦਾ ਸਿਮਰਨ ਕਰੇਗਾ, ਜਿੱਦਾਂ ਦਾ ਚਿੰਤਨ, ਇੱਥੇ ਸਿਮਰਨ ਦਾ ਅਰਥ ਚਿੰਤਨ, ਜਿੱਦਾਂ ਦੀ ਸੋਚ ਰੱਖੇਗਾ, ਜਿੱਦਾਂ ਦਾ ਚਿੰਤਨ ਕਰੇਗਾ। ਅੱਜ ਇਸ ਚੀਜ਼ ਨੂੰ ਮਨੋਵਿਗਿਆਨ ਵੀ ਪ੍ਰਵਾਨ ਕਰ ਚੁੱਕੀ ਹੋਈ ਹੈ। ਤੁਹਾਡੇ ਵਿਚਾਰ, ਤੁਹਾਡੇ ਖਿਆਲ, ਤੁਹਾਡੇ ਫੁਰਨੇ ਬੜੇ ਅਹਿਮ ਨੇ ਤੁਹਾਡੀ ਜ਼ਿੰਦਗੀ ਨੂੰ ਸਹੀ ਜਾਂ ਗਲਤ ਦਿਸ਼ਾ ਦੇ ਵਿੱਚ ਖੜਨ ਲੱਗਿਆ। ਅਸੀਂ ਨੈਗੇਟਿਵ ਸੋਚੀ ਜਾਵਾਂਗੇ, ਢਹਿੰਦੀ ਕਲਾ 'ਚ ਜਾਵਾਂਗੇ, ਜ਼ਿੰਦਗੀ ਉਸੇ ਪਾਸੇ ਨੂੰ ਤੁਰ ਪਏਗੀ। ਅਸੀਂ ਚੜ੍ਹਦੀ ਕਲਾ, ਗੁਰੂ ਘਰ 'ਚ ਹਰ ਕੰਮ ਤੇ ਤਾਈਓ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਇੱਥੇ ਕੋਈ ਜਿਹੜੇ ਨਿਹੰਗ ਸਿੰਘਾਂ ਦੇ ਬੋਲੇ ਨੇ, ਜਿਹਦੇ ਤੁਹਾਨੂੰ ਪੜ੍ਹਨ ਦਾ ਕਿਤੇ ਮੌਕਾ ਮਿਲੇ, ਹਰ ਇੱਕ ਚੀਜ਼ ਨੂੰ ਜੇ ਕਿਤੇ ਮਾੜੇ ਸਮੇਂ ਦੇ ਵਿੱਚ ਛੋਲੇ ਖਾ ਕੇ ਪੇਟ ਦਾ ਪੂਰਤੀ ਕਰਨੀ ਪੈਣੀ ਤੇ ਛੋਲਿਆਂ ਨੂੰ ਬਦਾਮ ਕਿਹਾ ਜਾਂਦਾ ਹੁੰਦਾ ਸੀ। ਲੰਗਰ ਮੁੱਕ ਜਾਣਾ ਤੇ ਉਹਨੂੰ ਕਹਿ ਦੇਣਾ ਮਸਤਾਨਾ ਹੋ ਗਿਆ ਜਾਂ ਵਾਧੇ ਪੈ ਗਿਆ। ਇੱਕ ਚੱਪਾ ਰੋਟੀ ਦਾ, ਇੱਕ ਪ੍ਰਸ਼ਾਦਾ ਛਕਣ ਨੂੰ ਮਿਲਣਾ ਤੇ ਉਹਨੂੰ 1.25 ਲੱਖ ਕਹਿ ਦੇਣਾ। ਇਹ ਜਿੰਨੇ ਵੀ ਬੋਲੇ ਨੇ, ਇਹ ਸਾਰੇ ਚੜ੍ਹਦੀ ਕਲਾ ਦੇ ਪ੍ਰਤੀਕ ਸਨ। ਤੇਰਾ ਜਿਹੜਾ ਮਨ ਹੈ ਉਹ ਚੜ੍ਹਦੀ ਕਲਾ ਵਾਲੇ ਪਾਸੇ ਜਾਵੇ। ਸੋ ਸਤਿਗੁਰੂ ਕਹਿ ਰਹੇ ਨੇ, ਕਹਿੰਦੇ ਜਦੋਂ ਤੂੰ ਬਾਣੀ ਪੜ੍ਹਦਾ ਗਿਆ, ਨਾਮ ਜਪਦਾ ਗਿਆ, ਨਾਮ ਜਪਦਾ ਜਪਦਾ ਇੱਕ ਦਿਨ ਨਾਮੀ ਦੇ ਵਿੱਚ ਲੀਨ ਹੋ ਜਾਂਦਾ। ਤਾ ਤੇ ਸੱਚ ਮੈਂ ਰਹਿਆ ਸਮਾਈ, ਉਹ ਮਨੁੱਖ ਫਿਰ ਸੱਚ ਦੇ ਵਿੱਚ ਹਮੇਸ਼ਾ ਵਾਸਤੇ ਲੀਨ ਹੋ ਜਾਂਦਾ। ਕਿਉਂਕਿ ਬਾਣੀ ਕਹਿੰਦੀ ਹੈ, ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ। ਜਦੋਂ ਤੁਸੀਂ ਪਰਮਾਤਮਾ ਦਾ ਸਿਮਰਨ ਕਰੋਗੇ ਨਾ, ਉਹਦਾ ਸਿਮਰਨ ਕਰਦਿਆਂ ਕਰਦਿਆਂ ਮਨੁੱਖ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿ ਰਹੇ ਨੇ, ਤਾ ਤੇ ਸੱਚ ਮੈਂ ਰਹਿਆ ਸਮਾਈ ਰਹਾਉ। ਅੱਗੇ ਬਚਨ ਨੇ, ਗੁਰ ਸਾਖੀ ਅੰਤਰ ਜਾਗੀ। ਸਾਖੀ ਦਾ ਅਰਥ ਹੈ ਸਿੱਖਿਆ, ਜਾਗੀ ਦਾ ਅਰਥ ਹੈ ਸੁਚੇਤ ਹੋ ਜਾਣਾ। ਅੱਖਰੀ ਅਰਥ ਇਹਦੇ ਇਹੋ ਮਿਲਣਗੇ ਕਿ ਜਿਹੜਾ ਗੁਰੂ ਦੀ ਸਿੱਖਿਆ ਤੇ ਤੁਰ ਪਿਆ। ਪਰ ਸਤਿਗੁਰੂ ਜੀ ਜਿਹੜੀ ਗੱਲ ਸਮਝਾ ਰਹੇ ਨੇ, ਕਹਿਣ ਲੱਗੇ ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸਿੱਖਿਆ ਤੇ ਨੂੰ ਲੈ ਕੇ ਸੁਚੇਤ ਹੋ ਜਾਂਦਾ ਹੈ, ਵਿਕਾਰਾਂ ਵਾਲੇ ਪਾਸਿਓਂ, ਜਿਹੜਾ ਮਨੁੱਖ ਨਿੰਦਿਆ ਚੁਗਲੀ ਵਾਲੇ ਪਾਸਿਓਂ ਸੁਚੇਤ ਹੋ ਜਾਂਦਾ ਹੈ, ਜਿਹੜਾ ਸਿੱਖਿਆ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਲੈਂਦਾ ਹੈ, ਆਪਾਂ ਸੁਚੇਤ ਦੇ ਅਰਥ ਮੈਂ ਸ਼ਾਇਦ ਕੱਲ੍ਹ ਕੇ ਪਰਸੋਂ ਕੀਤੇ ਸਨ, ਕਹਿ ਦੇਣਾ ਤੇ ਢਾਲ ਲੈਣਾ, ਇਹਦੇ 'ਚ ਬੜਾ ਫਰਕ ਹੈ। ਕਹਿੰਦੇ ਗੁਰ ਸਾਖੀ ਅੰਤਰ ਜਾਗੀ, ਜਿਸ ਮਨੁੱਖ ਦੇ ਅੰਦਰ ਗੁਰੂ ਦੀ ਸਿੱਖਿਆ ਪ੍ਰਗਟ ਹੋ ਗਈ, ਭਾਵ ਉਹ ਸਿੱਖਿਆ ਦੇ ਮੁਤਾਬਕ ਚੱਲਣ ਲੱਗ ਪਿਆ ਸੁਚੇਤ ਹੋ ਕੇ, ਤਾਂ ਚੰਚਲ ਮਤ ਤਿਆਗੀ। ਚੰਚਲ ਦਾ ਅਰਥ ਹੈ ਭੜਕਾਊ। ਹੁਣ ਬਾਣੀ ਨੇ ਕਿਹਾ ਕਿ ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਮਨ ਬੜਾ ਚੰਚਲ ਹੈ, ਟਿਕਦਾ ਨਹੀਂ ਕਦੇ ਵੀ। ਤੇ ਨਾ ਟਿਕਣ ਦਾ ਕਾਰਨ ਹੀ ਮਾਇਆ ਹੈ, ਨਾ ਟਿਕਣ ਦਾ ਕਾਰਨ ਹੀ ਜਿਹੜੀ ਹੈ ਉਹ ਸ਼ਾਨੋ ਸ਼ੌਕਤ ਪ੍ਰਭਤਾ ਹੈ। ਜਿੱਦਣ ਮਾਇਆ ਦਾ ਪ੍ਰਭਾਵ ਮੁੱਕਦਾ ਹੈ, ਉੱਦਣ ਮਨ ਜਿਹੜਾ ਹੈ ਉਹ ਆਪਣੇ ਨਿੱਜ ਘਰ ਦੇ ਵਿੱਚ ਜਾ ਕੇ ਨਿੱਜ ਸਰੂਪ ਦੇ ਵਿੱਚ ਟਿਕ ਜਾਂਦਾ ਹੈ। ਹੁਣ ਜਦੋਂ ਗੁਰੂ ਦੀ ਅੰਦਰ ਸਿੱਖਿਆ ਪ੍ਰਗਟ ਹੋ ਗਈ, ਗੁਰੂ ਦੀ ਸਾਖੀ ਪ੍ਰਗਟ ਹੋ ਗਈ, ਗੁਰੂ ਦਾ ਉਪਦੇਸ਼ ਅੰਦਰ ਪ੍ਰਗਟ ਹੋ ਗਿਆ, ਸਤਿਗੁਰੂ ਕਹਿਣ ਲੱਗੇ ਜਿਹੜੀ ਚੰਚਲ ਮੱਤ ਸੀ ਨਾ ਮਨੁੱਖ ਦੀ, ਜਿਹੜੀ ਮੱਤ ਮਾਇਆ ਦੇ ਵਿੱਚ ਉਲਝੀ ਹੋਈ ਸੀ, ਜਿਹੜੀ ਮੱਤ ਮੋਹ ਮਮਤਾ ਦੇ ਵਿੱਚ ਫਸੀ ਹੋਈ ਸੀ, ਉਹ ਫਿਰ ਤਿਆਗੀ, ਉਹਨੇ ਛੱਡ ਦਿੱਤੀ। ਜਦੋਂ ਛੱਡ ਦਿੱਤੀ ਫਿਰ ਗੁਰ ਸਾਖੀ ਕਾ ਉਜਿਆਰਾ, ਉਜਿਆਰਿਆ ਦਾ ਅਰਥ ਹੈ ਪ੍ਰਕਾਸ਼ ਹੋਣਾ। ਹੁਣ ਗੁਰੂ ਦੀ ਸਿੱਖਿਆ ਤੇ ਤੁਰਿਆ ਤੇ ਅੰਦਰ ਸੱਚ ਦਾ, ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ। ਅੰਦਰ ਸੱਚ ਦਾ ਜਿਹੜਾ ਉਹ ਸਿੱਖਿਆ ਦੇ ਮੁਤਾਬਕ ਹੋਇਆ ਨਾ, ਜਿਉਂ-ਜਿਉਂ ਗੁਰੂ ਦੇ ਬਚਨ ਕਮਾਈ ਗਿਆ, ਅੰਦਰ ਸੱਚ ਦਾ ਪ੍ਰਕਾਸ਼ ਹੋ ਗਿਆ। ਜਦੋਂ ਪ੍ਰਕਾਸ਼ ਹੋਇਆ ਤਾਂ ਮਿਟਿਆ ਸਗਲ ਅੰਧਿਆਰਾ। ਸਤਿਗੁਰੂ ਕਹਿੰਦੇ ਜਿੰਨਾ ਵੀ ਅਗਿਆਨਤਾ ਦਾ ਹਨੇਰਾ ਸੀ, ਉਹ ਸਾਰੇ ਦਾ ਸਾਰਾ ਗੁਰੂ ਦੀ ਸਿੱਖਿਆ ਦੇ ਉੱਤੇ ਤੁਰਨ ਦੇ ਨਾਲ ਮਨੁੱਖ ਦੇ ਅੰਦਰੋਂ ਮਿਟ ਜਾਂਦਾ ਏ, ਖਤਮ ਹੋ ਜਾਂਦਾ ਏ। ਇੱਥੇ ਹੁਣ ਸਮੇਂ ਦੀ ਸਮਾਪਤੀ ਏ। ਇਹਨਾਂ ਹੀ ਪੰਕਤੀਆਂ ਨੂੰ ਲੈ ਕੇ ਆਪਾਂ ਕੱਲ੍ਹ ਨੂੰ ਵਿਚਾਰ ਸਾਂਝੀ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਗੁਰ ਸਾਖੀ ਅੰਤਰ ਜਾਗੀ, ਤਾ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾ ਮਿਟਿਆ ਸਗਲ ਅੰਧਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।